ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਸਾਡੀਆਂ ਵੀਡੀਓਜ਼ ਤੁਹਾਨੂੰ ਅੱਗੇ ਵੀ ਅਸੀਂ ਕਹਿੰਦੇ ਰਹਿੰਦੇ ਹਾਂ ਵੀ ਸਾਡੀਆਂ ਵੀਡੀਓ ਕਬੀਲਦਾਰੀ ਵਾਲੀਆਂ ਹੁੰਦੀਆਂ, ਘਰ ਘਰ ਦੀ ਕਹਾਣੀਆਂ ਵਾਲੀਆਂ ਹੁੰਦੀਆਂ, ਦੁਨੀਆਦਾਰੀ ਵਾਲੀਆਂ ਹੁੰਦੀਆਂ। ਠੀਕ ਹੈ ਜੀ, ਫੇਰ ਵੀ ਸਾਤੋਂ ਕੋਈ ਗਲਤੀ ਹੁੰਦੀ ਹੈ ਤਾਂ ਜ਼ਰੂਰ ਦੱਸਿਆ ਕਰੋ। ਅੱਜ ਦਾ ਆਪਣਾ ਟੌਪਿਕ ਹੈਗਾ ਇੱਕ ਔਰਤ ਬਾਰੇ। ਕਹਿੰਦੇ ਇੱਕ ਮੂਰਖ ਔਰਤ ਆਪਣੇ ਆਦਮੀ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ ਤੇ ਆਪ ਗੁਲਾਮ ਦੀ ਜਨਾਨੀ ਬਣ ਕੇ ਰਹਿਣਾ ਚਾਹੁੰਦੀ ਹੈ। ਜਿਹੜੀ ਸੂਝਵਾਨ ਔਰਤ ਹੈ, ਜਿਹੜੀ ਸਮਝਦਾਰ ਔਰਤ ਹੈ, ਉਹ ਆਪਣੇ ਆਦਮੀ ਨੂੰ ਰਾਜਾ ਬਣਾ ਕੇ ਰੱਖਣਾ ਚਾਹੁੰਦੀ ਹੈ, ਉਸ ਰਾਜੇ ਦੀ ਰਾਣੀ ਬਣ ਕੇ ਰਹਿਣਾ ਚਾਹੁੰਦੀ ਹੈ। ਦੇਖੋ ਜੀ, ਆਪਾਂ ਇਹ ਦੋਹਾਂ ਤਰ੍ਹਾਂ ਦੀ ਔਰਤ ਦੀ ਗੱਲ ਕਰਾਂਗੇ। ਪਹਿਲਾਂ ਆਪਾਂ ਗੱਲ ਕਰਦੇ ਆਂ ਮੂਰਖ ਔਰਤ ਬਾਰੇ। ਮੂਰਖ ਔਰਤ ਜਿਹੜੀ ਆਪਣੇ ਆਦਮੀ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ, ਉਹ ਔਰਤ ਕੀ ਕਰਦੀ ਹੈ? ਉਹਨੇ ਸਭ ਤੋਂ ਪਹਿਲਾਂ ਆਪਣੇ ਆਦਮੀ ਨੂੰ ਪਰਿਵਾਰ ਤੋਂ ਦੂਰ ਕਰਨਾ ਹੈ, ਗੱਲੀਂ ਬਾਤੀਂ ਉਹਦਾ ਦਿਮਾਗ ਦੂਰ ਕਰਨਾ ਹੈ। ਪਰਿਵਾਰ ਦੇ ਬੜੇ ਪਰਿਵਾਰ ਹੈ ਨਾ ਜਿਹੜਾ, ਬੜਾ ਸ਼ੱਕ ਦੇ ਦਾਇਰੇ 'ਚ ਲਿਆ ਦੇਣਾ ਹੈ ਵੀ ਤੇਰਾ ਪਰਿਵਾਰ ਇੱਦਾਂ ਦਾ, ਫਲਾਣਾ ਘਰ 'ਚ ਜੀ ਇੱਦਾਂ ਦਾ, ਧਮਕਾ ਇੱਦਾਂ ਦਾ, ਫਲਾਣਾ ਐਂ ਕਹਿੰਦਾ, ਧਮਕਾ ਐਂ ਕਹਿੰਦਾ। ਫਿਰ ਉਹਨੂੰ ਹੌਲੀ ਹੌਲੀ ਰਿਸ਼ਤਿਆਂ ਤੋਂ ਦੂਰ ਕਰਨਾ ਹੈ। ਜਾਣੀ ਉਹਨੇ ਸਾਰੇ ਪਾਸਿਓਂ ਸਾਰੇ ਪਾਸਿਓਂ ਉਸ ਇਨਸਾਨ ਦਾ ਧਿਆਨ ਹਟਾ ਕੇ ਸਿਰਫ ਆਪਣੇ ਜੋਗਾ ਕਰ ਲੈਣਾ। ਉਹ ਆਦਮੀ ਹੁੰਦੇ ਨੇ ਜੋਰੋ ਦੇ ਗੁਲਾਮ, ਰੰਨ ਮੁਰੀਦ, ਜਿਨ੍ਹਾਂ ਨੂੰ ਆਪਣੀ ਜਨਾਨੀ ਤੋਂ ਸਿਵਾਏ ਕੁਛ ਦਿਖਦਾ ਨਹੀਂ। ਜੇ ਉਹ ਕਹੇ ਉੱਠ ਖੜ੍ਹ ਤਾਂ ਉੱਠ ਖੜ੍ਹਦੇ ਆ ਵਿਚਾਰੇ, ਜੇ ਉਹ ਕਹਿੰਦੀ ਹੈ ਬਹਿ ਜਾ, ਉਹ ਬਹਿ ਜਾਂਦਾ ਵਿਚਾਰਾ। ਠੀਕ ਹੈ, ਜਿਹਦੇ ਨਾਲ ਵਰਤਣਾ ਅਗਲੀ ਦੱਸਦੀ ਹੈ ਵੀ ਫਲਾਣਾ ਚੰਗਾ ਹੈ, ਫਲਾਣੇ ਨਾਲ ਵਰਤਣਾ, ਫਲਾਣਾ ਮਾੜਾ ਹੈ, ਫਲਾਣੇ ਨਾਲ ਅਸੀਂ ਨਹੀਂ ਵਰਤਣਾ। ਤੈਅ ਕਰਦੀ ਹੈ ਅਗਲੀ ਰਿਸ਼ਤੇ ਸਹੁਰੇ ਘਰ ਆ ਕੇ। ਠੀਕ ਹੈ ਜੀ, ਉਹ ਫਿਰ ਗਾਹਾਂ ਤੇ ਘੁੱਗੂ ਇਹੋ ਜਿਹਾ ਬਣ ਜਾਂਦਾ ਹੈ, ਉਹ ਜਮਾਂ ਹੀ ਮਾਊ ਬਣ ਜਾਂਦਾ ਹੈ। ਉਹ ਕਹਿੰਦਾ ਵੀ ਜਿੱਥੇ ਤੂੰ ਕਹੇਂਗੀ ਉੱਥੇ ਮੈਂ ਖੜੂੰਗਾ, ਜਿੱਥੇ ਤੂੰ ਕਹੇਂਗੀ ਉੱਥੇ ਮੈਂ ਬੈਠੂੰਗਾ। ਫਿਰ ਇਹ ਉਹ ਵਾਜੇ ਨੇ ਜਿਹੜੇ ਜਨਾਨੀਆਂ ਦੇ ਬਜਾਏ ਤੇ ਵੱਜਦੇ ਨੇ। ਹੁਣ ਤੁਸੀਂ ਮੈਨੂੰ ਇਹ ਦੱਸੋ, ਆਪਾਂ ਮੂਰਖ ਔਰਤ ਬਾਰੇ ਗੱਲ ਕਰਦੇ ਆਂ। ਇੱਕ ਆਦਮੀ ਹੈ, ਸੂਝਵਾਨ ਇਨਸਾਨ ਹੈ, ਇੱਕ ਬੜੀ ਸ਼ਾਤਰ ਕੁੜੀ ਉਹਦੇ ਘਰ ਆ ਗਈ, ਉਹਨੇ ਉਹ ਸਾਰਿਆਂ ਤੋਂ ਹੀ ਖੋਹ ਲਿਆ। ਹੁਣ ਤੁਸੀਂ ਦੱਸੋ ਵੀ ਆਦਮੀ ਸਾਰੇ ਰਿਸ਼ਤਿਆਂ 'ਚ, ਭੈਣਾਂ ਭਾਈਆਂ 'ਚ, ਮਾਸੀਆਂ ਫੁੱਫੀਆਂ 'ਚ, ਸਾਰਿਆਂ 'ਚ ਖੜ੍ਹਾ ਸੋਹਣਾ ਲੱਗਦਾ ਹੈ?
ਕਿ ਸਾਰਿਆਂ ਤੋਂ ਉਹ ਟੁੱਟਿਆ ਸੋਹਣਾ ਲੱਗਦਾ ਹੈ। ਹਾਂ, ਕਿਸੇ ਨਾਲ ਸਾਨੂੰ ਲੱਗਦਾ ਵੀ ਨਹੀਂ ਸਾਡਾ ਉਹ ਰਿਸ਼ਤਾ ਵਰਤਣ ਯੋਗ ਸਾਡੇ ਨਾਲ ਹੈਗਾ, ਉਹ ਗੱਲ ਵੱਖਰੀ ਹੈ। ਇੱਕ ਮਨ ਘੜਤ ਕਹਾਣੀਆਂ ਬਣਾ ਕੇ ਜਿਹੜਾ ਰਿਸ਼ਤਾ ਜਨਾਨੀ ਨੂੰ ਪਸੰਦ ਨਹੀਂ, ਉਹ ਆਦਮੀ ਦੇ ਧੱਕੇ ਤੋਂ ਗਲ ਪਾਤਾ ਬਈ ਤੇਰਾ ਆਹ ਰਿਸ਼ਤਾ ਸਹੀ ਨਹੀਂ ਹੈਗਾ। ਨਾਲੇ ਉਹਨੂੰ ਪਤਾ ਹੈ ਬਈ ਮੇਰਾ ਰਿਸ਼ਤਾ ਕਿੱਦਾਂ ਦਾ ਹੈ। ਉਹ ਚਾਰ ਦਿਨ ਦੀ ਆਈ ਦੱਸਦੀ ਹੈ ਵੀ ਤੇਰਾ ਫਲਾਣਾ ਰਿਸ਼ਤਾ ਗਲਤ ਹੈ, ਅਸੀਂ ਨਹੀਂ ਉਹਦੇ ਨਾਲ ਵਰਤਣਾ। ਅਗਲੀ ਤੈਅ ਕਰਦੀ ਆ ਕੇ ਵੀ ਕਿਹਦੇ ਨਾਲ ਉਸ ਘੁੱਗੂ ਨੇ ਵਰਤਣਾ, ਕਿਹਦੇ ਨਾਲ ਨਹੀਂ ਵਰਤਣਾ। ਇਹੋ ਜਿਹੇ ਹੁੰਦੇ ਨੇ ਜੋਰੋ ਦੇ ਗੁਲਾਮ, ਇਹੋ ਜਿਹੇ ਆਦਮੀ ਹੁੰਦੇ ਨੇ ਜਿਹੜੇ ਤੀਵੀਆਂ ਦੇ ਥੱਲੇ ਲੱਗ ਕੇ ਰਹਿੰਦੇ ਨੇ। ਇਹ ਆਦਮੀਆਂ ਦੀ ਜੂਨ 'ਚ ਦਿਖਦੇ ਹੁੰਦੇ ਆ ਵਿਚਾਰੇ, ਕੋਈ ਆਦਮੀ ਵਾਲੀ ਇਹਨਾਂ 'ਚ ਗੱਲਬਾਤ ਹੁੰਦੀ ਨਹੀਂ ਇੰਨੀ। ਠੀਕ ਹੈ ਜੀ। ਜਿਹੜੀ ਸੂਝਵਾਨ ਔਰਤ ਹੁੰਦੀ ਹੈ ਨਾ, ਅਸੀਂ ਬੇਸ਼ੱਕ ਦੀ ਕਿਸੇ ਰਿਸ਼ਤਿਆਂ 'ਚ ਦੇਖੋ ਕਬੀਲਦਾਰੀਆਂ ਸਭ ਦੀਆਂ, ਬੇਸ਼ੱਕ ਦੀ ਸਾਤੋਂ ਕਿਸੇ ਰਿਸ਼ਤੇ 'ਚ ਘੱਟ ਜਾ ਹੋਵੇ। ਹੁਣ ਤੁਹਾਨੂੰ ਪਤਾ ਹੈ ਸਭ ਆਪਣੇ ਅਲਝੇਵਿਆਂ 'ਚ, ਆਪਣੇ ਆਪਣੇ ਅਲਝੇਵਿਆਂ 'ਚ ਫਸੇ ਰਹਿੰਦੇ ਨੇ, ਘਰਾਂ 'ਚ ਸੌ ਪ੍ਰੋਬਲਮਾਂ ਆਉਂਦੀਆਂ ਨੇ। ਅਸੀਂ ਕਿਸੇ ਦੇ ਘੱਟ ਬੇਸ਼ੱਕ ਦੀ ਜਾਈਏ ਅਸੀਂ, ਪਰ ਟੁੱਟਦੇ ਉਹ ਰਿਸ਼ਤੇ ਤੋਂ ਹੁੰਨੇ ਆ ਜਿੱਥੇ ਸਾਨੂੰ ਲੱਗਦਾ ਬਈ ਹੁਣ ਸਿਰੋਂ ਪਾਣੀ ਲੰਘ ਗਿਆ, ਇਹਨੇ ਆਏਂ ਲੋਟ ਨਹੀਂ ਆਉਣਾ, ਇਹ ਤੋਂ ਭਾਈ ਥੋੜ੍ਹਾ ਜਿਹਾ ਪਰਾਂ ਹੀ ਹੋ ਜਾਓ। ਠੀਕ ਹੈ ਜੀ। ਨਹੀਂ ਛੇਤੀ ਛੇਤੀ ਕੋਈ ਜਨਾਨੀ ਆਪਣੇ ਆਦਮੀ ਨੂੰ ਕਿਸੇ ਤੋਂ ਤੋੜਦੀ ਨਹੀਂ ਹੈਗੀ। ਅਗਲਾ ਸਾਰੀਆਂ ਹੱਦਾਂ ਤੱਕ ਦੇਖਦਾ ਵੀ ਕੋਈ ਗੱਲ ਨਹੀਂ ਟਿਕ ਜੂ, ਫਲਾਣਾ ਰਿਸ਼ਤਾ ਕੋਈ ਗੱਲ ਨਹੀਂ ਟਿਕ ਜੂ। ਪਰ ਜਦ ਸਾਨੂੰ ਲੱਗਦਾ ਵੀ ਕੋਈ ਰਿਸ਼ਤਾ ਸਾਡੇ ਸਿਰ ਚੜ੍ਹਦਾ ਹੀ ਜਾਂਦਾ, ਸਿਰ ਚੜ੍ਹਦਾ ਹੀ ਜਾਂਦਾ, ਸੂਝਵਾਨ ਜਨਾਨੀ ਉੱਥੋਂ ਕਹੂਗੀ ਵੀ ਹੁਣ ਸਰਦਾਰਾ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਪਿੱਛੇ ਹਟ ਜਾ, ਕੋਈ ਗੱਲ ਨਹੀਂ, ਇਹਨਾਂ ਨੂੰ ਕੱਲਿਆਂ ਨੂੰ ਚੰਡੋਲ ਝੂਟ ਲੈਣ ਦੇ। ਇੰਨੇ ਟੁੱਟਣਾ ਕਿਸੇ ਨਾਲੋਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਅਗਲਾ ਅੰਦਰ ਧੁਰ ਤੱਕ ਜਦੋਂ ਥੱਕ ਜਾਂਦਾ ਨਾ, ਥੱਕ ਜਾਂਦਾ ਸਹਿ ਸਹਿ ਕੇ, ਫਿਰ ਅਗਲਾ ਕਿਸੇ ਤੋਂ ਪਿੱਛੇ ਹਟਦਾ ਔਰ ਰਿਸ਼ਤਾ ਟੁੱਟਦਾ। ਹੁਣ ਜਿਹੜੀ ਜਨਾਨੀ ਦੀ ਗੱਲ ਕਰਦੇ ਹਾਂ ਆਪਾਂ ਸੂਝਵਾਨ ਦੀ, ਜਦੋਂ ਸਾਡਾ ਆਦਮੀ ਕੋਈ ਚਾਰ ਰਿਸ਼ਤਿਆਂ 'ਚ ਖੜ੍ਹਾ ਹੈ, ਉਹਦੀ ਸਜਾਵਟ ਹੈ, ਸਜਾਵਟ ਹੈ। ਅਗਲੀ ਵੀ ਰੋਹਬ ਨਾਲ ਰਹਿੰਦੀ ਹੈ। ਅਗਲੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੀ ਸੂਝਵਾਨ ਜਨਾਨੀ ਹੁੰਦੀ ਹੈ ਨਾ, ਉਹ ਮੱਤਾਂ ਦਿੰਦੀ ਹੈ ਵੀ ਦੇਖੋ ਆਪਾਂ ਫਲਾਣੇ ਰਿਸ਼ਤੇ ਨਾਲ ਇੱਦਾਂ ਰਹਿਣਾ, ਢਿਮਕੇ ਨਾਲ ਇੱਦਾਂ ਰਹਿਣਾ, ਆਪਾਂ ਨੇ ਕਿਸੇ ਨਾਲ ਵਿਗਾੜਨੀ ਨਹੀਂ। ਮੈਂ ਫੇਰ ਕਹਿੰਦੀ ਹਾਂ ਵੀ ਕੋਈ ਗੱਲ ਨਹੀਂ, ਕਿਸੇ ਤੋਂ ਘੱਟ ਵੱਧ ਆਪਾਂ ਤੋਂ ਜਾ ਹੋ ਜਾਂਦਾ, ਸੌ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ ਬੰਦੇ ਦੀਆਂ, ਨਹੀਂ ਸਾਤੋਂ ਕਈ ਵਾਰ ਸਾਲਾਂ ਬੱਧੀ ਨਹੀਂ ਕਿਸੇ ਰਿਸ਼ਤੇ ਕੋਲ ਜਾਇਆ ਜਾਂਦਾ, ਸਾਡੇ ਆਪਣੇ ਆਪਣੇ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ। ਪਰ ਅਸੀਂ ਕਿਸੇ ਨਾਲੋਂ ਟੁੱਟੀਏ ਜਾਂ ਜਨਾਨੀ ਆਪਣੇ ਆਦਮੀ ਨੂੰ ਕਿਸੇ ਨਾਲ ਧੱਕੇ ਤੋਂ ਤੋੜੇ ਵੀ ਉਹ ਰਿਸ਼ਤੇ ਨਾਲ ਅਸੀਂ ਨਹੀਂ ਵਰਤਣਾ, ਰਿਸ਼ਤਾ ਹੋਵੇ ਬਹੁਤ ਵਧੀਆ, ਫਿਰ ਉਹ ਆਦਮੀ ਵਾਕਿਆ ਹੀ ਜਨਾਨੀ ਦਾ ਗੁਲਾਮ ਹੁੰਦਾ। ਸੂਝਵਾਨ ਔਰਤ ਸਭ ਨਾਲ ਮਿਲ ਜੁਲ ਕੇ ਰਹਿੰਦੀ ਹੈ, ਸਭ ਦੇ ਦੁੱਖ ਦੇ ਸੁੱਖ ਦੇ ਜਾਂਦੀ ਹੈ। ਜੇ ਆਪਾਂ ਤੇ ਨਾ ਕਿਸੇ ਦੇ ਦੁੱਖ ਦੇ ਸੁੱਖ ਦੇ ਕਿਤੇ ਮਾੜਾ ਮੋਟਾ ਨਾ ਜਾ ਹੋਵੇ, ਸਾਡੇ ਮਨ 'ਚੋਂ ਪਛਤਾਵਾ ਨਹੀਂ ਨਿਕਲਦਾ ਵੀ ਲੈ ਫਲਾਣੇ ਦੇ ਐਂ ਹੋ ਗਿਆ ਤਾਂ ਆਪਾਂ ਤੇ ਜਾ ਨਹੀਂ ਹੋਇਆ। ਇਹ ਪਤਾ ਕੀ ਗੱਲ ਹੁੰਦੀ ਹੈ ਜੀ, ਇਹ ਸਾਨੂੰ ਰਿਸ਼ਤਿਆਂ ਦੀ ਖਿੱਚ ਹੁੰਦੀ ਹੈ। ਹੋ ਜਾਂਦਾ ਕਈ ਵਾਰ, ਇੱਕ ਦੋ ਵਾਰ ਸਾਤੋਂ ਵੀ ਹੋ ਜਾਂਦਾ। ਅਸੀਂ ਇਹ ਜਗਾਵਾਂ ਹੋ ਜਾਂਦੀਆਂ ਸਾਤੋਂ, ਕਈ ਵਾਰ ਚਾਹ ਕੇ ਵੀ ਘਰੋਂ ਨਿਕਲ ਨਹੀਂ ਹੁੰਦਾ ਹੈਗਾ, ਸਭ ਇਕੱਲੇ ਤੇ ਇਕੱਲੇ ਆ, ਮਜਬੂਰੀਆਂ ਹੋ ਜਾਂਦੀਆਂ। ਪਰ ਜਿਹੜਾ ਬੰਦੇ ਨੂੰ ਅਸੀਂ ਥੱਲੇ ਲਾ ਕੇ ਰੱਖਣਾ ਹੈ, ਬੰਦੇ ਨੂੰ ਆਪਣਾ ਗੁਲਾਮ ਬਣਾ ਕੇ ਰੱਖਣਾ ਹੈ, ਇਹ ਤਾਂ ਮੂਰਖ ਔਰਤ ਲਈ ਬਹੁਤ ਗਲਤ ਹੈ। ਆਦਮੀ ਤਾਂ ਘਰ 'ਚ ਹਰ ਇੱਕ ਗੱਲ 'ਚ ਮੂਹਰੇ ਹੀ ਸੋਹਣਾ ਲੱਗਦਾ ਹੈ। ਠੀਕ ਹੈ, ਅਸੀਂ ਇਹਨਾਂ ਦੇ ਮੋਢਿਆਂ ਨਾਲ ਮੋਢਾ ਜੋੜੀ ਖੜ੍ਹੇ ਹਾਂ। ਇੱਕ ਜਨਾਨੀ ਦਾ ਫਰਜ਼ ਹੁੰਦਾ ਆਪਣੇ ਆਦਮੀ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨਾ, ਉਹਦਾ ਪਰਛਾਵਾਂ ਬਣ ਕੇ ਰਹਿਣਾ, ਕਿਉਂਕਿ ਅਸੀਂ ਇਹਨਾਂ ਦਾ ਲੜ ਫੜਿਆ, ਅਸੀਂ ਦੁੱਖ ਦੇ ਸੁੱਖ ਦੇ, ਅਸੀਂ ਇਹਨਾਂ ਦੀ ਹਰ ਇੱਕ ਹਬਰੀ ਜਬਰੀ ਝੱਲਣੀ ਹੈ। ਅਸੀਂ ਹਰ ਇੱਕ ਜਗ੍ਹਾ ਘਰ 'ਚ ਕੋਈ ਕੰਮ ਕਰਦੇ ਹਾਂ, ਕੋਈ ਕੁਛ ਵੀ ਹੈ, ਜਿਵੇਂ ਇੱਕ ਮਾਂ ਆਪਣੇ ਪੁੱਤ ਦੇ ਮਗਰ ਮਗਰ ਰਹਿੰਦੀ ਹੈ ਨਾ, ਮੈਂ ਤੁਹਾਨੂੰ ਦੱਸਦੀ ਹਾਂ ਵੀ ਔਰਤ ਦੇ ਹੀ ਰੂਪ ਨੇ ਇਹ ਸਾਰੇ। ਜਿਵੇਂ ਇੱਕ ਮਾਂ ਆਪਣੇ ਪੁੱਤ ਦੇ ਹੀ ਮਗਰ ਮਗਰ ਰਹਿੰਦੀ ਹੈ, ਉਵੇਂ ਇੱਕ ਔਰਤ ਨੂੰ ਆਪਣੇ ਪਤੀ ਦੇ ਮਗਰ ਮਗਰ ਰਹਿਣਾ ਪੈਂਦਾ ਹੈ। ਆਦਮੀ ਗੁਲਾਮ ਕਿੱਥੇ ਹੁੰਦਾ ਹੈ? ਜੇ ਅਗਲਾ ਗੁਲਾਮ ਹੋਣ ਨੂੰ ਤਿਆਰ ਹੈ ਤਾਂ ਅਗਲੀ ਗੁਲਾਮ ਬਣਾ ਸਕਦੀ ਹੈ। ਹੁਣ ਮੈਂ ਆਪਣੇ ਤੇ ਹੀ ਗੱਲ ਲਾ ਕੇ ਚੱਲਦੀ ਹਾਂ, ਆਪਾਂ ਕਿਸੇ ਦੀ ਉਦਾਹਰਨ ਕਾਹਨੂੰ ਦੇਣੀ ਆ, ਮੈਂ ਆਪਣੇ ਤੇ ਹੀ ਗੱਲ ਲਾ ਕੇ ਚੱਲਦੀ ਹਾਂ। ਹੁਣ ਸਾਡੇ ਘਰ 'ਚ ਮਾਪੇ ਨਹੀਂ ਹੈਗੇ, ਸਰਦਾਰ ਦੀਆਂ ਤਿੰਨ ਭੈਣਾਂ ਸੁੱਖ ਨਾਲ। ਜੇ ਮੈਂ ਕਹਾਂ ਵੀ ਮੈਂ ਨਹੀਂ ਤੈਨੂੰ ਤੇਰੀਆਂ ਭੈਣਾਂ ਨਾਲ ਵਰਤਣ ਦੇਣਾ, ਹੁਣ ਉਹ ਤਾਂ ਹੁਣ ਸਰਦਾਰ ਦੇ ਹੱਥ ਹੈ ਵੀ ਇਹ 'ਚ ਜੁਰਤ ਹੈ ਮੈਨੂੰ ਰੋਕਣ ਦੀ ਕਿ ਨਹੀਂ, ਇਹ ਮੇਰੇ ਕਹੇ ਤੇ ਰੁਕ ਜੂਗਾ ਕਿ ਨਹੀਂ। ਇਹ ਤਾਂ ਫਿਰ ਉਲਟਾ ਮੇਰਾ ਹੀ ਮੂੰਹ ਭੰਨੂ, ਤੂੰ ਕੌਣ ਹੁੰਨੀ ਆ ਮੈਨੂੰ ਮੇਰੀਆਂ ਭੈਣਾਂ ਤੋਂ ਰੋਕਣੇ ਵਾਲੀ? ਜਿੱਦਣ ਮੇਰੀਆਂ ਭੈਣਾਂ ਮੈਨੂੰ ਗਲਤ ਦਿਖਣਗੀਆਂ, ਕੋਈ ਨਹੀਂ ਮੈਂ ਆਪੇ ਰੁਕ ਜੂੰਗਾ, ਤੇਰੇ ਰੋਕਿਆਂ ਰੁਕ ਜੂ ਮੈਂ। ਆਦਮੀਆਂ 'ਚ ਜੁਰਤ ਨਹੀਂ ਅੱਜ ਕੱਲ੍ਹ ਦਿਆਂ 'ਚ। ਮੈਂ ਅੱਜ ਕੱਲ੍ਹ ਦਿਆਂ ਦੀ ਗੱਲ ਕਰਦੀ ਹਾਂ, ਅੱਜ ਕੱਲ੍ਹ ਦੇ ਜਿਹੜੇ ਮੁੰਡੇ ਆ ਨਾ, ਇਹਨਾਂ 'ਚ ਜੁਰਤ ਘੱਟ ਹੈ। ਜਿਹੜੀ ਸਾਡੇ ਵਾਲੀ ਪੀੜ੍ਹੀ ਹੈ ਉਹ ਬੜੇ ਜੁਰਤ ਵਾਲੇ ਨੇ। ਆਲੇ ਦੁਆਲੇ ਵੀ ਅਸੀਂ ਸਾਰੇ ਭਾਈਆਂ ਨੂੰ ਦੇਖਦੇ ਹੀ ਹਾਂ, ਸਾਡੇ ਆਲੇ ਦੁਆਲੇ ਸਾਡੇ ਹੀ ਸਾਡੀਆਂ ਉਮਰਾਂ ਦੇ ਰਹਿੰਦੇ ਨੇ ਭੈਣ ਭਾਈ। ਹਿੰਮਤ ਨਹੀਂ ਹੈਗੀ ਭੈਣਾਂ ਦੀ, ਜਨਾਨੀਆਂ ਦੀ ਹਿੰਮਤ ਨਹੀਂ ਹੈਗੀ ਵੀ ਆਦਮੀ ਨੂੰ ਐਡੀ ਗੱਲ ਕਹਿ ਜਾਣਗੀਆਂ ਔਰ ਆਦਮੀ ਉਹਨਾਂ ਦੀ ਸੁਣ ਲੈਣਗੇ। ਇਹ ਜਿਹੜੀ ਅੱਜ ਵਾਲੀ ਮੰਡੀਰ ਹੈ, ਸਾਤੋਂ ਬਾਅਦ ਵਾਲੀ ਪੀੜ੍ਹੀ ਹੈ ਜਿਹੜੀ, ਉਹਨਾਂ 'ਚ ਦਮ ਨਹੀਂ ਹੈਗਾ। ਉਹ ਵਿਚਾਰੇ ਜਨਾਨੀ ਦਾ ਜਿਵੇਂ ਜਨਾਨੀ ਚਲਾਉਂਦੀ ਆ ਉਵੇਂ ਚੱਲਦੇ ਨੇ, ਉਹ ਉਵੇਂ ਚੱਲਦੇ ਨੇ। ਠੀਕ ਹੈ ਜੀ। ਹੁਣ ਜਿਹੜੀਆਂ ਇਹ ਮੁੰਡਿਆਂ ਨੂੰ ਇੱਦਾਂ ਗੁਲਾਮ ਬਣਾ ਕੇ ਰੱਖਦੀਆਂ, ਉੱਠਦੀ ਤਾਂ ਉਂਗਲ ਇਹਨਾਂ ਦੀ ਪਰਵਰਿਸ਼ 'ਤੇ ਵੀ ਹੈ ਨਾ। ਅਗਲਾ ਕਹਿੰਦਾ ਇਹ ਕੁੜੀ ਕਹੇ ਜੇ ਘਰੋਂ ਆਈ ਹੋਈ ਹੈ ਜਿਹਨੇ ਇਹ ਮੁੰਡਾ ਸਾਰਿਆਂ ਹੀ ਰਿਸ਼ਤਿਆਂ ਤੋਂ ਤੋੜ ਲਿਆ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਬਈ ਅਗਲੀ ਸਹੁਰਿਆਂ ਵਾਲੇ ਰਿਸ਼ਤਿਆਂ ਤੋਂ ਹੀ ਕਾਹਤੇ ਤੋੜਦੀ ਹੈ, ਪੇਕੇ ਵਾਲਿਆਂ ਤੋਂ ਕਾਹਤੇ ਨਹੀਂ ਤੋੜਦੀ?
ਪੇਕੇ ਵਾਲਿਆਂ ਤੋਂ ਕਾਹਤੇ ਨਹੀਂ ਤੋੜਦੀ? ਉੱਥੇ ਵੀ ਤਾਂ ਚੰਗੇ ਮਾੜੇ ਰਿਸ਼ਤੇ ਹੁੰਦੇ ਨੇ ਸਾਡੇ। ਸਾਡੇ ਪੇਕਿਆਂ 'ਚ ਵੀ ਚੰਗੇ ਮਾੜੇ ਰਿਸ਼ਤੇ ਹੁੰਦੇ ਨੇ। ਬਹੁਤੀਆਂ ਕੁੜੀਆਂ ਦਾ ਪਤਾ ਕੀ ਮਤਲਬ ਹੁੰਦਾ ਹੈ? ਉਹਨਾਂ ਦੇ ਆਪਣੇ ਰਿਸ਼ਤੇ ਜਿਹੜੇ ਹੁੰਦੇ ਨੇ ਪੇਕਿਆਂ ਵਾਲੇ, ਉਹਨਾਂ ਨੂੰ ਬੜੇ ਪਿਆਰੇ ਹੁੰਦੇ ਨੇ। ਮਾਮੇ, ਮਾਸੀਆਂ, ਭੂਆ, ਫੁੱਫੀਆਂ ਬੜੇ ਪਿਆਰੇ ਹੁੰਦੇ ਨੇ, ਭਾਵੇਂ ਉਹਨਾਂ ਦਾ ਸਿਰ ਕੁੱਟੀ ਜਾਣ, ਕਦੇ ਨਹੀਂ ਉਹਨਾਂ ਨੂੰ ਛੱਡਣਗੀਆਂ। ਫਿਰ ਤਾਂ ਸਭ ਨਾਲ ਸਿੱਧੇ ਹੋ ਕੇ ਸਰਦਾ ਹੈ। ਇਹ ਥੋੜ੍ਹੀ ਹੈ ਵੀ ਸਹੁਰਿਆਂ ਵਾਲੇ ਰਿਸ਼ਤੇ ਤੋੜ ਦਿਓ, ਆਦਮੀ ਦੇ ਰਿਸ਼ਤੇ ਸਾਰੇ ਤੁੜਾ ਦਿਓ, ਤੀਵੀਂ ਆਪ ਦੇ ਰਿਸ਼ਤਿਆਂ ਨਾਲ ਸਾਰਿਆਂ ਨਾਲ ਵਰਤੇ। ਇਹ ਗੱਲ ਸਾਰੀ ਆ ਕੇ ਮੁੱਕਦੀ ਹੈ ਆਦਮੀ ਦੀ ਜੁਰਤ ਤੇ। ਉੱਥੇ ਤੀਵੀਂ ਦਾ ਕਸੂਰ ਇੰਨਾ ਨਹੀਂ ਹੈਗਾ ਜਿੰਨਾ ਆਦਮੀ ਦਾ ਕਸੂਰ ਹੈ। ਆਦਮੀ 'ਚ ਦਮ ਨਹੀਂ ਹੈਗਾ। ਜਿਹੜੀਆਂ ਇਹ ਛੋਟੀਆਂ-ਛੋਟੀਆਂ ਗੱਲਾਂ ਤੋਂ ਤਾਂ ਚੀਨੀਆਂ ਕਰਦੀਆਂ ਨੇ, ਮੱਤਾਂ ਦਿੰਦੀਆਂ ਨੇ, ਉੱਥੇ ਆਦਮੀ ਕਹਿ ਸਕਦਾ ਹੈ ਬਈ ਇੱਕ ਤੇਰੇ ਆਏ ਤੇ ਨਹੀਂ ਮੈਨੂੰ ਪਤਾ ਲੱਗਿਆ ਬਈ ਮੇਰਾ ਫਲਾਣਾ ਰਿਸ਼ਤਾ ਇਹੋ ਜਿਹਾ, ਮੈਂ ਵੀ ਪੱਚੀ ਤੀਹ ਸਾਲ ਦਾ ਵਰਤਦਾ ਉਹਨਾਂ ਨੂੰ, ਤੂੰ ਦੱਸੇਂਗੀ ਮੈਨੂੰ ਹੁਣ ਮੈਂ ਕਿਹਦੇ ਨਾਲ ਵਰਤਾਂ, ਕਿਹਦੇ ਨਾਲ ਨਾ ਵਰਤਾਂ। ਇੰਨੀ ਗੱਲ ਕਹਿ ਨਹੀਂ ਸਕਦਾ ਕੋਈ ਮੁੰਡਾ, ਕੋਈ ਸੌ ਚੋਂ ਇੱਕ ਅੱਧਾ ਹੋਊਗਾ, ਨਹੀਂ ਕਹਿ ਸਕਦੇ, ਕਿਉਂਕਿ ਅਗਲੀਆਂ ਉਂਗਲਾਂ ਤੇ ਨਚਾਉਂਦੀਆਂ ਨੇ। ਪਰਿਵਾਰ ਨੂੰ ਇੰਨਾ ਟੌਰਚਰ ਕਰ ਲੈਂਦੀਆਂ ਨੇ, ਇੰਨਾ ਆਪਣੇ ਜਾਲ 'ਚ ਫਸਾ ਲੈਂਦੀਆਂ ਨੇ, ਇੰਨਾ ਪਰਿਵਾਰ ਨੂੰ ਡਰਪੋਕ ਬਣਾ ਦਿੰਦੀਆਂ ਨੇ ਕਾਟੋ ਕਲੇਸ਼ ਨਾਲ। ਔਰ ਇਹੀਆਂ ਜਿਹੀਆਂ ਘਰ 'ਚ ਇਹੋ ਜਿਹਾ ਵਾਤਾਵਰਨ ਘਰ 'ਚ ਇਹੋ ਜਿਹਾ ਬਣਾ ਦੇਣਗੀਆਂ, ਮਾਹੌਲ ਘਰ 'ਚ ਇਹੋ ਜਿਹਾ ਬਣਾ ਦੇਣਗੀਆਂ, ਪਰਿਵਾਰ ਚਾਹ ਕੇ ਵੀ ਜਾਲ ਤੋਂ ਬਾਹਰ ਨਹੀਂ ਨਿਕਲ ਸਕਦਾ। ਉੱਦਾਂ ਦਾ ਹੀ ਸਾਰਾ ਉਹ ਜਿਵੇਂ ਕਹਿੰਦੇ ਹੁੰਦੇ ਮਾਹੌਲ ਹੀ ਉੱਦਾਂ ਦਾ ਪੈਦਾ ਕਰ ਦੇਣਾ ਹੈ, ਤਾਣਾ ਬਾਣਾ ਹੀ ਉਹੋ ਜਿਹਾ ਬੁਣ ਦੇਣਾ ਹੈ। ਪਰਿਵਾਰ ਡਰਨ ਲੱਗ ਜਾਂਦਾ, ਮੁੰਡਾ ਨਾ ਕੁਛ ਕਰ ਲਵੇ, ਬਹੂ ਨਾ ਕੁਛ ਕਰ ਲਵੇ, ਫਲਾਣਾ ਨਾ ਐਂ ਕਰ ਲਵੇ। ਮੈਂ ਤਾਂ ਕਹਿੰਦੀ ਹਾਂ ਜਿਹੜਾ ਕਰਨ ਤੇ ਆਇਆ ਉਹਨੇ ਰਹਿਣਾ ਵੀ ਨਹੀਂ ਕਦੇ। ਪਰਿਵਾਰ ਦੀ ਸ਼ਾਨ ਖਤਮ ਕਰ ਦਿੰਦੀਆਂ ਨੇ ਇਹੀਆਂ ਜਿਹੀਆਂ, ਜੇ ਇੱਕ ਵੀ ਆ ਜਾਵੇ ਇਹੀ ਜਿਹੀ ਇੱਕ ਵੀ। ਜਿਹੜੀ ਸਿਆਣੀ ਧੀ ਭੈਣ ਹੁੰਦੀ ਹੈ ਨਾ, ਉਹ ਤਾਂ ਪਹਿਲੀ ਗੱਲ ਘਰ ਦੀਆਂ ਗੱਲਾਂ 'ਚ ਦਖਲਅੰਦਾਜ਼ੀ ਉਹ ਨਹੀਂ ਦਿੰਦੀ। ਜਦ ਉਹਨੂੰ ਪਤਾ ਹੁੰਦਾ ਵੀ ਮੂਹਰੇ ਮੇਰੇ ਪੰਜ ਚਾਰ ਜਣੇ ਮੇਰੇ ਤੋਂ ਵੱਡੇ ਬੈਠੇ ਨੇ, ਅਗਲੀ ਦਖਲਅੰਦਾਜ਼ੀ ਨਹੀਂ ਦਿੰਦੀ। ਤੀਹ ਤੀਹ ਚਾਲੀ ਚਾਲੀ ਸਾਲ ਵੀ ਹੋ ਜਾਂਦੇ ਅਗਲੀਆਂ ਨੂੰ ਵਿਆਹੀਆਂ ਨੂੰ, ਛੇਤੀ ਛੇਤੀ ਸੱਸ ਸਹੁਰੇ ਦੇ ਮੂਹਰੇ, ਨਣਦਾਂ ਦੇ ਮੂਹਰੇ ਕਦੇ ਬੋਲਦੀਆਂ ਨਹੀਂ। ਮੈਂ ਤਾਂ ਇੱਕ ਹੋਰ ਕਹਿਣੀ ਹੁੰਦੀ ਆ, ਬਹੁਤ ਵਾਰ ਚਰਚੇ ਹੋ ਜਾਂਦੇ ਨੇ, ਇਕੱਠੇ ਬੈਠੇ ਹੁੰਦੇ ਹਾਂ ਜਦ ਅਸੀਂ ਅਸੀਂ ਭੈਣ ਭਾਈ ਸਾਰੇ, ਬਈ ਰਿਸ਼ਤਾ ਹਮੇਸ਼ਾ ਆਪਣੇ ਬਰਾਬਰ ਦੇ ਘਰ ਚੋਂ ਲਵੇ। ਅਸੀਂ ਇਮੋਸ਼ਨਲ ਹੋ ਕੇ ਰਿਸ਼ਤਾ ਕਰ ਲੈਂਦੇ ਹਾਂ ਮੁੰਡੇ ਦਾ, ਬਈ ਕੋਈ ਗੱਲ ਨਹੀਂ, ਗਰੀਬ ਘਰ ਦੀ ਕੁੜੀ ਦਾ ਰਿਸ਼ਤਾ ਲੈ ਲਓ। ਗਰੀਬ ਘਰ ਦੀਆਂ ਆ ਕੇ ਦਬ ਕੇ ਨਹੀਂ ਰਹਿੰਦੀਆਂ, ਅਗਲੀਆਂ ਦਬਾ ਦਿੰਦੀਆਂ ਨੇ ਆ ਕੇ। ਇਹ ਤਾਂ ਉਹ ਕੰਮ ਹੋ ਜਾਂਦਾ ਵੀ ਜਿਵੇਂ ਨਿਉਂ ਦੀ ਇੱਟ ਚੁਬਾਰੇ ਨੂੰ ਲੱਗ ਗਈ। ਰਿਸ਼ਤਾ ਹਮੇਸ਼ਾ ਆਪਣੇ ਬਰਾਬਰ ਦੇ ਘਰ 'ਚ ਲਓ, ਨਾਲੇ ਅਗਲੀ ਰੱਜੀਆਂ ਰੂਹਾਂ 'ਚੋਂ ਆਊਗੀ, ਰੱਜ ਕੇ ਖਾਧਿਆ ਪਹਿਨਿਆ ਹੁੰਦਾ ਹੈ, ਉਹਨੂੰ ਸਹੁਰੇ ਆ ਕੇ ਕੋਈ ਅਸਰ ਨਹੀਂ ਹੁੰਦਾ। ਭਾਵੇਂ ਮੀਟ ਨਾਲ ਮਿਲ ਜਾਵੇ ਉਹ ਵੀ ਉਹਨੇ ਹੱਸ ਕੇ ਖਾਣੀ ਹੈ, ਭਾਵੇਂ ਨੂਣ ਨਾਲ ਮਿਲ ਜਾਵੇ ਉਹ ਵੀ ਉਹਨੇ ਹੱਸ ਕੇ ਖਾਣੀ ਹੈ। ਠੀਕ ਹੈ ਜੀ। ਜਿਨ੍ਹਾਂ ਨੇ ਸੌ ਸੌ ਦੋ ਦੋ ਸੌ ਰੁਪਈਏ ਵਾਲੇ ਸੂਟ ਪਾਏ ਹੁੰਦੇ ਆ ਨਾ ਪੇਕੇ ਘਰ, ਸਹੁਰੇ ਘਰ ਆ ਕੇ ਬ੍ਰਾਂਡ ਮੰਗਦੀਆਂ ਨੇ ਅਗਲੀਆਂ।
ਇਹ ਤਾਂ ਕੀ ਸ਼ਰਮ ਕਰਨੀ ਹੈ ਵੀ ਮੈਂ ਐਡੇ ਨੀਵੇਂ ਘਰ ਚੋਂ ਆਈ ਹਾਂ, ਵੀ ਮੈਨੂੰ ਪਰਮਾਤਮਾ ਨੇ ਐਡਾ ਚੰਗਾ ਘਰ ਦੇਤਾ, ਚੰਗਾ ਪਰਿਵਾਰ ਦੇਤਾ, ਜਿੱਥੇ ਮੈਂ ਇੱਕ ਲਾਹੁੰਦੀ ਹਾਂ, ਇੱਕ ਇੱਕ ਪਾਉਂਦੀ ਹਾਂ। ਪਰਮਾਤਮਾ ਦਾ ਸ਼ੁਕਰੀਆ ਅਦਾ ਨਹੀਂ ਕਰਨਾ, ਉਸ ਪਰਿਵਾਰ 'ਚ ਰਲ ਮਿਲ ਕੇ ਨਹੀਂ ਰਹਿਣਾ, ਉਸ ਪਰਿਵਾਰ ਨੂੰ ਖੰਡਾਉਣਾ ਸ਼ੁਰੂ ਕਰ ਦੇਣਾ, ਖੱਖੜੀਆਂ ਕਰੇਲੇ ਕਰ ਦੇਣਾ, ਰਿਸ਼ਤਿਆਂ ਨੂੰ ਵੀ, ਪਰਿਵਾਰ ਨੂੰ ਵੀ। ਕਈ ਤਾਂ ਬੋਲਣ ਜੋਗੀਆਂ ਨਹੀਂ ਹੁੰਦੀਆਂ, ਪਰ ਬੋਲਦੀਆਂ ਮੂੰਹ ਪਾੜ ਪਾੜ ਕੇ ਆ। ਅਗਲੇ ਗਾਹਾਂ ਵਾਲੀ ਸ਼ਰਮ ਕਰ ਲੈਂਦੇ ਆ ਵੀ ਕਾਹਨੂੰ ਧੀ ਭੈਣ ਹੈ, ਚੰਗੇ ਨਹੀਂ ਲੱਗਦੇ ਇਹਦੀ ਬਰਾਬਰੀ ਕਰਦੇ। ਨਹੀਂ, ਅਗਲਾ ਬੋਲ ਕੇ ਹੀ ਖੁੰਝੇ ਲਾ ਦੇਵੇ। ਮੈਂ ਗੱਲ ਕੁੜੀ ਦੇ ਮਾਪਿਆਂ ਦੀ ਨਹੀਂ ਕਰਦੀ। ਧੀਆਂ ਦਾ ਪਿਓ ਹਮੇਸ਼ਾ ਅਮੀਰ ਹੁੰਦਾ ਹੈ, ਭਾਵੇਂ ਉਹ ਘਰੋਂ ਗਰੀਬ ਹੋਵੇ, ਭਾਵੇਂ ਕੁਛ ਹੋਵੇ, ਧੀ ਦਾ ਬਾਪ ਹਮੇਸ਼ਾ ਅਮੀਰ ਹੁੰਦਾ ਹੈ। ਪਰ ਮੈਂ ਇਹ ਚੀਜ਼ਾਂ ਦੇਖੀਆਂ ਹੋਈਆਂ, ਭੁੱਖੇ ਘਰ ਦੀ ਔਰ ਰੱਜੇ ਘਰ ਦੀ ਧੀ 'ਚ ਫਰਕ ਹੀ ਹੁੰਦਾ ਹੈ। ਗੱਲ ਅਮੀਰੀ ਗਰੀਬੀ ਦੀ ਨਹੀਂ ਹੈਗੀ, ਗੱਲ ਰੂਹਾਂ ਰੱਜੀਆਂ ਦੀ ਹੈ। ਬੰਦਾ ਟਿਕ ਕੇ ਰਹੇ, ਬੰਦਾ ਸਤਿਕਾਰ ਕਰੇ ਸਭ ਦਾ, ਇਹੀ ਪਰਮਾਤਮਾ ਦਾ ਮੈਂ ਕਹਿੰਦੀ ਹਾਂ ਉੱਠਦੀ ਬਹਿੰਦੀ ਮੱਥਾ ਟੇਕੇ ਇਹੀ ਜਿਹੀ ਧੀ ਭੈਣ ਵੀ ਸੱਚੇ ਪਾਤਸ਼ਾਹ, ਪਿਓ ਦੇ ਘਰ ਤਾਂ ਗਰੀਬੀ ਜਿਹੜੀ ਕੱਟੀ ਤੀ ਕੱਟੀ ਤੀ, ਤਾਂ ਇੱਥੇ ਤਾਂ ਰੰਗ ਭਾਗ ਲਾਤੇ, ਇੱਥੇ ਤਾਂ ਤੈਂ ਮੈਨੂੰ ਵਧੀਆ ਘਰ ਪਹੁੰਚਾਤਾ, ਗਾਹਾਂ ਵਾਲੀ ਜ਼ਿੰਦਗੀ ਤਾਂ ਵਧੀਆ ਲੰਘੂ। ਪਰ ਨਹੀਂ, ਉਹ ਜਿਵੇਂ ਕੁੱਤੇ ਨੂੰ ਚੌਲ ਨਹੀਂ ਨਾ ਹਾਜ਼ਮ ਆਉਂਦੇ, ਉੱਕਣ ਇਹਨਾਂ ਨੂੰ ਫਿਰ ਅਮੀਰੀ ਹਾਜ਼ਮ ਨਹੀਂ ਆਉਂਦੀ। ਠੀਕ ਹੈ ਜੀ, ਇਹ ਕਈ ਇੱਦਾਂ ਦੀਆਂ ਹੀ ਹੁੰਦੀਆਂ ਨੇ। ਮੈਂ ਸਾਰੀਆਂ ਧੀਆਂ ਭੈਣਾਂ ਨੂੰ ਨਹੀਂ ਕਹਿੰਦੀ, ਬੜੀਆਂ ਸੂਝਵਾਨ ਤੋਂ ਸੂਝਵਾਨ ਧੀਆਂ ਭੈਣਾਂ ਬੈਠੀਆਂ, ਬਹੁਤ ਮੀਡੀਅਮ ਘਰਾਂ ਦੀਆਂ ਧੀਆਂ ਬਹੁਤ ਲਾਇਕ ਨੇ। ਸਾਰੀਆਂ ਨਹੀਂ ਇੱਦਾਂ ਦੀਆਂ ਹੁੰਦੀਆਂ, ਕੁਛ ਪਰਸੈਂਟ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਸਹੁਰੇ ਘਰ ਆ ਕੇ ਮੁੰਡੇ ਦੀਆਂ ਤੇ ਪਰਿਵਾਰ ਦੀਆਂ ਪੁੱਛਾਂ ਚਕਾ ਦਿੰਦੀਆਂ ਨੇ। ਨਾ ਅਗਲੇ ਨੂੰ ਘਰ ਦਾ ਛੱਡਣ, ਨਾ ਅਗਲੇ ਨੂੰ ਘਾਟ ਦਾ ਛੱਡਣ। ਫਿਰ ਤਾਂ ਇਹ ਕਹਿੰਦੀ ਆ ਵੀ ਹਟ ਪਿੱਛੇ, ਮੈਂ ਹੀ ਆ ਹੁਣ ਜੋ ਕੁਛ ਹੈ, ਜਿੱਥੇ ਮੈਂ ਕਹੂੰਗੀ ਉੱਥੇ ਖੜਾਇਓ, ਜਿੱਥੇ ਮੈਂ ਕਹੂੰਗੀ ਉੱਥੇ ਬੈਠਿਓ। ਅਗਲੇ ਬਹਿੰਦੇ ਨੇ ਭਾਈ, ਤਾਂ ਬਿਠਾਉਂਦੀਆਂ ਨੇ ਅਗਲੀਆਂ, ਕਿਉਂਕਿ ਪਰਿਵਾਰ ਸਾਊ ਮਿਲ ਜਾਂਦੇ ਨੇ। ਜੇ ਤਾਂ ਉਹ ਮੁੰਡੇ ਮੂਹਰੇ ਤੇ ਸਿਰ ਕੁੱਟਣੇ ਵਾਲੇ ਹੋਣ, ਫਿਰ ਤਾਂ ਲੱਗ ਜਾਵੇ ਪਤਾ। ਉਹ ਮੁੰਡੇ ਕਈ ਵਾਰ ਘੁੱਗੂ ਜੇ ਟੱਕਰ ਜਾਂਦੇ ਆ, ਚੱਲ ਫਿਰ ਅਗਲਾ ਅਗਲੀਆਂ ਚਲਾਉਂਦੀਆਂ ਨੇ। ਠੀਕ ਹੈ ਜੀ, ਸੋ ਇਹੀ ਗੱਲਾਂ ਬਈ ਧੀਆਂ ਭੈਣਾਂ ਧੀਆਂ ਭੈਣਾਂ ਬਣ ਕੇ ਹੀ ਰਿਹਾ ਕਰੋ, ਮਾਵਾਂ ਬਣਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਜਿਹੜੇ ਘਰ 'ਚ ਥੋਤੋਂ ਮੂਹਰੇ ਬਜ਼ੁਰਗ ਬੈਠੇ ਨੇ, ਉਹਨਾਂ ਦੇ ਸਿਰਾਂ 'ਤੇ ਮੌਜਾਂ ਕਰਿਆ ਕਰੋ, ਉਹਨਾਂ ਤੋਂ ਮੂਹਰੇ ਹੋ ਕੇ ਵੱਡੀਆਂ ਬਣਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।